Congratulations and celebration. May God bless you. आप खाओगे पहले? आप पहले खाओगे
ਹਲੋ।
हेलो।
दीदी? हाँ, लो जी, आपको बहुत मुबारक है जी।
Thank you so much.
hope आपका स्टे यहाँ बहुत अच्छा रहा होना जी।
हाँ जी सर, बहुत अच्छा रहा।
Thank you so much for coming. ये हमारे दादी जी है ना,
Thank you so much sir आपका, आपने इतनी अच्छी सर्विसेज दी है।
और ये चाचा जी। बुआ जी को हम बाद में खिलाएंगे। बुआ जी नाराज, वैसे वैसे मैं क्या बुआ जी बोल दिया।
डॉक्टर्स बहुत ज़्यादा अच्छे हैं, ठीक है। स्टाफ का बिहेवियर भी बहुत ही ज़्यादा अच्छे है, ठीक है।
और मेरी बहुत ज़्यादा केयर की और बेबी की भी।
हाँ जी।
Thank you so much जी।
जी, और सर के हॉस्पिटल का नाम है मेहता हॉस्पिटल, ठीक।
मेहता हॉस्पिटल।
Mehta hospital, garden colony, Kharar, Mohali.
ਸਵਾਗਤ ਆ ਤੁਹਾਡੇ ਆਪਣੇ ਬੇਬੀ ਦੇ ਇੱਕ ਚੈਨਲ ਤੇ। ਜੈਵੂ ਦਾ ਨਹੀਂ ਨਾਮ ਲੈਣਾ ਹਨਾ, ਗੰਦੀ ਹੈ ਜੈਵੂ। ਬੇਬੀ ਉੱਠ ਕੇ ਬੈਠਾ ਰਾਤ ਦੇ ਇੱਕ ਵਜੇ, ਨੀਂਦਾਂ ਨੂੰਦਾਂ ਪੂਰੀਆਂ ਕਰ ਲਈਆਂ ਤੇ ਹੁਣ ਦੇਖਦੀ ਪਈ ਹੈ ਇੱਧਰ ਉੱਧਰ। ਕੀ ਦੇਖਦਾ ਪਿਆ? ਵੱਡੀ ਭੈਣ ਦੇਖੋ ਬੈਠੀ। ਹੈਲੋ, ਆਹੀ ਕੰਮ ਆ ਤੁਹਾਨੂੰ? ਇਹ ਵੀ ਉੱਠ ਗਈ ਇੱਕ ਵਜੇ, ਬਹੁਤ ਸਹੀ ਟਾਈਮ ਉੱਠਣ ਦਾ। ਆਜੋ ਜੀ ਸਾਰੇ ਜਣੇ ਆ ਕੇ ਰੋਟੀ ਖਾ ਲਓ ਰਾਤ ਦੇ ਇੱਕ ਵਜੇ। ਜਬ ਕਾਕੇ ਨੂੰ ਰੋਟੀ ਖਿਲਾ ਦਈਏ। ਪਹਿਲਾਂ ਆਪਾਂ ਸੌਂ ਗਏ ਸੀ ਹਨਾ, ਹੁਣ ਉੱਠੇ ਆ। ਹੁਣ ਬੇਬੀ ਨਾਲ ਇੱਦਾਂ ਹੀ ਹੋਣਾ, ਟਾਈਮ ਟੇਬਲ ਸੈੱਟ ਨਹੀਂ ਹੋਣਾ। ਹਾਂਜੀ, ਦੇਣ ਲੱਗੇ, ਰੁਕ ਜੋ, ਦਿੰਦੇ ਆ। ਮੈਨੂੰ ਨਾ ਖਿਲਾਓ, ਮੈਂ ਖਿਲਾਉਂਦੀ, ਰੁਕੋ, ਰੋਟੀ ਖਿਲਾ ਲਾਂ ਜੈਬੂ ਨੂੰ। ਜੈਬੂ ਮੀਨਾਕਾਰੀਆਂ ਕਰਕੇ ਹਟ ਚੁੱਕੀ ਆ। ਬਾਂਹ ਦੇਖੋ ਕਿੱਦਾਂ ਭਰੀਆਂ ਪਈਆਂ, ਦੋਨੇ ਬਾਹਾਂ ਦੋਨੇ ਲੱਤਾਂ। ਟਾਂਕੇ ਮੇਰੇ ਹਿੱਲ ਜਾਣੇ। ਜੈਬੂ, ਤੂੰ ਕਾਹਤੇ ਨਹੀਂ ਹਟਦੀ ਹੁੰਦੀ? ਤੇ ਸਵੇਰ ਦੇ ਤਿੰਨ ਵਜੇ ਹੋਏ ਆ, ਨੀਂਦ ਨਹੀਂ ਆਉਂਦੀ ਪਈ ਅੱਖਾਂ 'ਚ। ਇੱਧਰ ਦੇਖ ਲਓ, ਇੱਧਰ ਵੀ ਨਹੀਂ ਨੀਂਦ ਆਉਂਦੀ ਪਈ ਹੈ। ਅੱਖਾਂ 'ਚ ਨੀਂਦ ਕਿ ਨਹੀਂ? ਹੈਲੋ, ਕਦੋਂ ਸੌਣਾ ਤੁਸੀਂ ਵੀ? ਹੈ ਇੱਧਰ ਤਾਂ ਮੈਨੂੰ ਲੱਗਦਾ ਹੋ ਗਈ ਕੈਮ, ਨੀਂਦ ਆਉਣ ਲੱਗ ਪਈ ਆ। ਤੇ ਤੇ ਦਾਦੀ ਤੋਂ ਡਾਇਪਰ ਪਵਾ ਲਾ ਤੇ ਚੱਲ ਜਾ, ਤੇ ਚੱਲ ਜਾ, ਚੱਲ ਜਾ, ਚੱਲ ਜਾ, ਜਾ ਜਾ, ਖੇਲੇ ਪਈ ਜੇ, ਚੱਲ ਜਾ। ਹਾਏ, ਇਹਨੂੰ ਮਸਤੀ ਕਿੱਦਾਂ ਲੜਨ ਲੱਗੀ ਹੋਈ ਹੈ। ਜੈਬੂ, ਸਵੇਰ ਨੂੰ ਉੱਠਣਾ ਨਹੀਂ? ਹੱਸ ਕੇ ਕੱਲੇ ਕੱਲੇ ਹੱਸ ਲਿਆ ਸੀ, ਸਾਨੂੰ ਪਤਾ ਹੀ ਨਹੀਂ ਲੱਗਾ। ਹੱਸੀ, ਤੇਰੀ ਸਮਾਈਲ ਨਹੀਂ ਕਦੀ ਉਹ ਹੋਈ ਕੈਚ। ਹੱਸੀ।
ਹੱਸਿਓ, ਤੁਹਾਨੂੰ ਵੀ ਨੀਂਦ ਨਾ ਆਉਂਦੀ ਆ ਨਾ? ਨਾ ਵੱਡੀ ਭੈਣ ਸੌਂਦੀ, ਨਾ ਤੁਸੀਂ ਸੌਂਦੇ ਆ, ਦੋਨੇ ਜਾਣੇ ਨਹੀਂ ਸੌਂਦੇ। ਹਾਂਜੀ, ਲੈ ਲੈ ਲੈ, ਅੱਛੀ ਅੱਛੀ, ਲੈ ਲੈ ਲੈ, ਤੂੰ ਤਾਂ ਮੂੰਹ ਹੀ ਬਣਾ ਲਿਆ।
ਅਵਾਸੀਆਂ ਤੋਂ ਅਵਾਸੀਆਂ ਲੈਂਦੀ ਪਈ ਆ। ਹੁਣ ਦੇਖੋ ਕਿੱਦਾਂ ਆਪਣੀਆਂ ਨੀਂਦਾਂ ਲਾਉਂਦੀ ਪਈ ਆ। ਰਾਤ ਨੂੰ ਸੋਣਾ ਨਹੀਂ ਹੁੰਦਾ ਆ। ਉੱਦਾਂ ਵੀ ਨਹਾਈ ਨਹਾਈ ਕਰਾਈ ਸੀ, ਆਰਾਮ ਨਾਲ ਸੁੱਤੀ ਪਈ ਆ। ਆਰਾਮ ਮਿਲਿਆ ਹੋਣਾ ਇਹਨੂੰ ਨਹਾ ਧੋ ਕੇ, ਹਨਾ ਕਾਕੂ? ਤੇ ਕਾਕੇ ਦਾ ਆਪਾਂ ਰੱਖ ਲਿਆ ਨਾਮ। ਵਲੌਗ ਦੇ ਨਾਲ ਜੁੜੇ ਰਵੋ ਤੇ ਆਪਾਂ ਜਲਦੀ ਦੱਸਦੇ ਆ ਤੁਹਾਨੂੰ ਬਸ ਨਾਮ ਵੀ ਕਾਕੇ ਦਾ। ਆਪਾਂ ਕਾਕੇ ਨੂੰ ਕੀ ਨਾਮ ਰੱਖਿਆ ਆਪਾਂ ਕਾਕੇ ਦਾ? ਆ ਵੀ ਦੇਖ ਲਓ, ਆ ਕੇ ਹਟਦੀ ਆ, ਇਹ ਵੀ ਬੜੀ ਤੰਗ ਕਰਦੀ ਆ। ਆਪਾਂ ਕਹੀ ਜਾਂਦੇ ਆ ਆਪਾਂ ਕਿ ਸੁੱਤੀ ਹੋਈ ਆ ਤੇ ਨਾ ਨਾ ਕਰ, ਨਾ ਪੰਗੇ ਲੈ। ਪਹਿਲਾਂ ਪੱਪੀਆਂ ਕਰਦੀ ਆ, ਫਿਰ ਆਪਣੇ ਪੈਰਾਂ ਨਾਲ ਸਾਨੂੰ ਡਰਾਉਂਦੀ ਆ ਕਿ ਮੈਂ ਉਹਦੇ ਉੱਤੇ ਪੈਰ ਰੱਖਣ ਲੱਗੀ ਆ, ਹਨਾ? ਇਦਾਂ ਹੀ ਆ ਨਾ? ਦੱਸੋ ਦੱਸੋ, ਬੋਲੋ ਕੁਛ ਬੋਲੋ। ਤੁਹਾਨੂੰ ਵੀ ਰਾਤਾਂ ਨੂੰ ਨੀਂਦਰਾਂ ਆਉਂਦੀਆਂ, ਤੁਸੀਂ ਤੰਗ ਕਰਨ ਨੂੰ ਜੰਮੇ ਆ। ਇਹ ਇਹ ਤਾਂ ਫੇਰ ਵੀ ਸੋ ਜਾਂਦੀ ਆ। ਇਹ ਸਵੇਰ ਨੂੰ ਜਾ ਕੇ ਚਾਰ ਪੰਜ ਵਜੇ ਸੌਂਦੀ ਆ, ਕਈ ਵਾਰ ਸੱਤ ਵਜੇ ਸਵੇਰ ਦੇ। ਜਦੋਂ ਆਪਾਂ ਉੱਠਣਾ ਹੁੰਦਾ ਉਦੋਂ ਇਹ ਸੌਂਦੀ ਆ। ਬਹੁਤ ਤੰਗ ਕਰਦਾ ਜੈਬੂ ਕਾਕਾ, ਹਨਾ? ਇਦਾਂ ਹੀ ਆ। ਉਹ ਜੈਬੂ, ਜੈਬੂ ਕਾਕੇ ਦਾ ਨਾਮ ਸੋਹਣਾ ਲੱਗਾ ਕਿ ਕਿੱਦਾਂ ਲੱਗਾ? ਜੈਬੂ ਨਾਲੋਂ ਬਹੁਤ ਸੋਹਣਾ ਆ ਕਾਕੇ ਦਾ ਨਾਮ। ਜੈਬੂ ਦੀ ਬੇਇੱਜ਼ਤੀ ਕਰ ਦੋ। ਨਹੀਂ ਨਹੀਂ, ਜੈਬੂ ਦਾ ਵੀ ਸੋਹਣਾ ਆ, ਇਹ ਲੱਡੂ ਦਾ ਵੀ ਨਾਮ ਬਹੁਤ ਸੋਹਣਾ ਆ। ਬਸ ਤੁਸੀਂ ਹੁਣ ਵੇਟ ਕਰੋ ਤੇ ਆਪਾਂ ਦੱਸਦੇ ਆ, ਹਨਾ? ਕਦੇ ਤੰਗ ਕਰਨ ਲੱਗੀ ਜੈਬੂ ਉਹਨੂੰ ਹੈ? ਜੈਬੂ ਦੇਖੋ ਏਦਾਂ ਤੰਗ ਕਰਦੀ ਆ। ਜੈਬੂ ਕਾਹਤੇ ਤੰਗ ਕਰਨ ਲੱਗੀ ਹੋਈ ਆ? ਜਦੋਂ ਉਹਨੇ ਉੱਠਣਾ ਉਦੋਂ ਨਹੀਂ ਇਹਨੇ ਖੇਲਣਾ। ਖਜਾਤੀ ਹੈ ਨਾ, ਟਿਕਾ ਨਹੀਂ ਹੁੰਦਾ। ਜਦੋਂ ਸੁੱਤੀ ਹੁੰਦੀ ਆ ਉਹਦੇ ਕਦੀ ਪੈਰਾਂ ਨੂੰ ਛੇੜੂਗੀ, ਕਦੀ ਉਹਨਾਂ ਮੁੱਚੀਆਂ ਕਰੂਗੀ, ਕਦੀ ਪੱਪੀਆਂ ਕਰੂਗੀ। ਗੰਦੀ ਆ ਵੱਡੀ ਭੈਣ ਤੇਰੀ। ਲੱਗੀ ਹੁਣ ਉਹਨਾਂ ਪੱਪੀਆਂ ਕਰਨ। ਹਾਏ ਕੰਮ ਆ ਸਾਰਾ ਦਿਨ ਇਹਨੂੰ ਖਜਾ ਖਜੂ ਕੇ ਪੱਪੀਆਂ ਪੁੱਪੀਆਂ ਕਰਕੇ ਚਲ ਗਈ ਆ। ਸ਼ੈਤਾਨ ਆ ਸ਼ੈਤਾਨ ਇਹ।
ਅੱਛਾ ਅੱਛਾ, ਗੰਦੀ ਆ ਗੰਦੀ ਆ, ਕੋਈ ਗੱਲ ਨਹੀਂ, ਕੁੱਟਦੇ ਆ ਜੈਬੂ ਨੂੰ, ਕੁੱਟਦੇ ਵੱਡੀ ਭੈਣ ਨੂੰ, ਜੈਵਿਕਾ ਨੂੰ ਕੁੱਟਦੇ ਆ, ਹਨਾ? ਕੁੱਟਦੇ ਆ ਇਹਨੂੰ, ਰਵਾ ਕੇ ਚੱਲ ਜਾਂਦੇ ਮੇਰੇ ਪੁੱਤ ਨੂੰ।
ਜੈਬੂ ਤੇ ਕਾਕਾ ਆਰਾਮ ਨਾਲ ਅੰਦਰ ਸੁੱਤੇ ਪਏ ਆ। ਦੁਪਹਿਰ ਦੇ ਵੱਜੇ ਹੋਏ ਆ ਦੋ। ਪੂਰੀ ਰਾਤ ਨਹੀਂ ਸੌਣ ਦਿੰਦੀਆਂ। ਵੈਸੇ ਦੋ ਵਜੇ ਤੱਕ, ਰਾਤ ਦੇ ਬਾਰਾਂ ਇੱਕ ਵਜੇ ਤੱਕ ਸੁੱਤੀਆਂ ਰਹਿੰਦੀਆਂ ਆ। ਰਾਤ ਨੂੰ ਇੱਕ ਦੋ ਵਜੇ ਉੱਠ ਜਾਂਦੀ ਆ ਛੋਟੀ ਵੀ, ਤੇ ਫੇਰ ਉਹ ਸੌਂਦੀ ਸਵੇਰ ਨੂੰ ਜਾ ਕੇ ਸੱਤ ਵਜੇ। ਕਦੀ ਪੂਪ ਕਰ ਲੈਂਦੀ ਆ, ਕਦੀ ਰੋਣ ਲੱਗ ਜਾਂਦੀ ਆ, ਕਦੀ ਉਹਨੂੰ ਭੁੱਖ ਲੱਗ ਜਾਂਦੀ ਆ, ਮਤਲਬ ਟਿਕਦੀ ਨਹੀਂ ਹੈਗੀ ਰਾਤ ਦੇ ਇੱਕ ਦੋ ਵਜੇ ਤੋਂ ਲੈ ਕੇ ਸਵੇਰ ਦੇ ਸੱਤ ਅੱਠ ਵਜੇ ਤੱਕ। ਤੇ ਡੇਲੀ ਇਹੀ ਹੁੰਦਾ ਪਿਆ ਹੈ, ਕੰਟੀਨਿਊ ਹੋ ਗਿਆ ਇੱਕ ਹਫਤਾ। ਤੇ ਵਲੌਗ ਵੀ ਤਾਂ ਹੀ ਨਹੀਂ ਆ ਰਹੇ ਸੀ।
ਤੇ ਤੁਹਾਨੂੰ ਮੈਂ ਕਿਹਾ ਵੀ ਸੀ ਥੋੜਾ ਜਿਹਾ ਕਿ ਡਿਲੀਵਰੀ ਤੋਂ ਬਾਅਦ ਥੋੜਾ ਜਿਹਾ ਪ੍ਰੋਬਲਮ ਹੋਣਾ ਵਲੌਗ 'ਚ, ਲੇਕਿਨ ਹੁਣ ਠੀਕ ਆ, ਸਾਰਾ ਕੁਝ ਸਟੇਬਲ ਕਰਨ ਦੀ ਮੈਂ ਕੋਸ਼ਿਸ਼ ਕੀਤੀ ਆ ਤੇ ਹੁਣ ਆਇਆ ਕਰੂੰਗੇ ਵਲੌਗ। ਤੇ ਆਮ ਸੋਰੀ, ਸਾਰੇ ਜਣੇ ਕਮੈਂਟ ਕਰਦੇ ਸੀ ਵਲੌਗ ਨਹੀਂ ਆਉਂਦੇ ਪਏ, ਤਾਂ ਕਰਕੇ ਨਹੀਂ ਆਉਂਦੇ ਪਏ ਸੀ। ਹੁਣ ਡੇਲੀ ਆਇਆ ਕਰੂਗੇ। ਤੁਹਾਨੂੰ ਮੈਂ ਪ੍ਰੋਮਿਸ ਕੀਤਾ ਸੀ ਕਿ ਥੋੜਾ ਜਿਹਾ ਟਾਈਮ ਡਿਲੀਵਰੀ ਤੋਂ ਪਹਿਲਾਂ, ਜਦੋਂ ਬੇਬੀ ਹੋਣ ਵਾਲਾ ਸੀ ਉਸ ਤੋਂ ਪਹਿਲਾਂ ਕਹਿੰਦੀ ਸੀ ਕਿ ਮੈਨੂੰ ਸਮਝ ਲਓ ਥੋੜਾ ਜਿਹਾ, ਤੇ ਥੋੜਾ ਜਿਹਾ ਟਾਈਮ ਇਹ ਸੀ। ਹੁਣ ਤਾਂ ਹੋ ਗਈ ਆ ਅਠਾਰਾਂ ਉੱਨੀ ਦਿਨਾਂ ਦੀ ਤੇ ਮੈਂ ਵਲੌਗ ਕੋਈ ਪਾਇਆ ਵੀ ਨਹੀਂ, ਤੇ ਸਾਰੇ ਜਣਿਆਂ ਨੂੰ ਵੇਟ ਵੀ ਸੀ ਕਿ ਨਾਮ ਕੀ ਰੱਖਿਆ, ਨਾਮ ਕੀ ਰੱਖਿਆ। ਨਾਮ ਇਹਦਾ ਰੱਖਿਆ ਆ ਇਬਾਦਤ, ਇਬਾਦਤ ਰੱਖਿਆ ਇਹਦਾ ਨਾਮ। ਦੱਸਿਓ ਸਾਰੇ ਜਣੇ ਕਮੈਂਟਸ ਕਰਕੇ ਨਾਮ ਕਿੱਦਾਂ ਦਾ ਲੱਗਾ ਮੇਰੀ ਗੁੜੀਆ ਦਾ, ਇਬਾਦਤ, ਜੈਵਿਕਾ ਐਂਡ ਇਬਾਦਤ। ਪਿਛਲਾ ਵਲੌਗ ਪਾਇਆ ਸੀ, ਸਾਰੇ ਨੇ ਨਾਮ ਦੱਸੇ ਸੀ ਬਹੁਤ ਵਧੀਆ ਵਧੀਆ ਨਾਮ, ਲੇਕਿਨ ਆਪਾਂ ਰੱਖਿਆ ਆ ਇਬਾਦਤ। ਤੇ ਮੇਰਾ ਹਾਲ ਦੇਖੋ, ਬਾਲ ਬਾਹੁਣ ਦਾ ਵੀ ਨਹੀਂ ਟਾਈਮ ਮਿਲਦਾ। ਕਦੀ ਮੈਂ ਤਾਂ ਵਲੌਗਿੰਗ ਵੀ ਨਹੀਂ ਕੀਤੀ ਸੀ, ਮਤਲਬ ਕਿ ਵਲੌਗ ਵੀ ਨਹੀਂ ਕਦੀ ਬਣਾਇਆ ਸੀ। ਹੁਣ ਵੀ ਦੋ ਵਜੇ ਉੱਠੀ ਆ, ਹਜੇ ਦੁੱਧ ਪੀਉਂਗੀ, ਫੇਰ ਦੇਖਦੇ ਆ ਕੀ ਕੀ ਕਰਨਾ ਆ। ਕੁਛ ਨਹੀਂ, ਮਤਲਬ ਕੋਈ ਐ- ਐਵੇਂ ਦਿਨ ਜਾਂਦੇ ਆ, ਕਦੋਂ ਦੋ ਵੱਜਦੇ, ਕਦੋਂ ਸ਼ਾਮ ਦੇ ਛੇ ਵੱਜਦੇ, ਕੁਛ ਪਤਾ ਨਹੀਂ ਲੱਗਦਾ ਹੁੰਦਾ ਸੀ। ਕੱਲ ਤੋਂ ਹੁਣ ਮੈਂ ਆਪਣਾ ਟਾਈਮ ਟੇਬਲ ਸੈੱਟ ਕਰਨਾ ਹੈ, ਟਾਈਮ ਟੇਬਲ ਬਣਾਇਆ ਆ, ਕਿਉਂਕਿ ਇੱਦਾਂ ਬਹੁਤ ਔਖਾ। ਬਾਕੀ ਜਿੰਨਾ ਮਰਜ਼ੀ ਟਾਈਮ ਟੇਬਲ ਬਣਾ ਲਓ, ਬੱਚਿਆਂ ਨਾਲ ਫੋਲੋ ਨਹੀਂ ਹੁੰਦਾ ਟਾਈਮ ਟੇਬਲ। ਵੈਸੇ ਮੈਂ ਕੋਸ਼ਿਸ਼ ਕਰੂੰਗੀ ਕਿਉਂਕਿ ਇੱਦਾਂ ਬਹੁਤ ਔਖਾ ਆ। ਇੱਕ ਉੱਤੋਂ ਉਹ ਤਾਂ ਜੈ- ਇਬਾਦਤ ਤਾਂ ਤੰਗ ਕਰਦੀ ਕਰਦੀ ਆ, ਜੈਵਿਕਾ ਉਹ ਤੋਂ ਵੀ ਤੇਜ਼ ਆ। ਰੋ ਸੌਂ ਗਈ ਰਾਤੀ ਗਿਆਰਾਂ ਬਾਰਾਂ ਵਜੇ ਤੇ ਫਿਰ ਸਵੇਰੇ ਚਾਰ ਵਜੇ ਉੱਠ ਕੇ ਬਹਿ ਗਈ। ਉਹ ਵੀ ਉੱਠੀ ਤੇ ਉਹ ਵੀ ਉੱਠੀ। ਉਹ ਕਹੂਗੀ ਮੈਨੂੰ ਦੁੱਧ ਪਿਲਾਓ, ਉਹ ਕਹੋ ਇਹ ਕਹੂਗੀ ਕਿ ਮੈਂ ਵੀ ਬੋਤਲ, ਉੱਦਾਂ ਤਾਂ ਅਹ, ਬੋਤਲ ਵਾਲੇ ਪੀਂਦੀ ਹੈ, ਕਹੂਗੀ ਕਿ ਮੈਨੂੰ ਦੁੱਧ ਪਿਲਾ। ਬਹੁਤ ਤੰਗ ਕੀਤਾ ਆ। ਹੁਣ ਮੈਂ ਉੱਠਾਂ, ਬਾਲ ਬੂਲ ਬਾਵਾਂ ਆਪਣੇ, ਦੁੱਧ ਵਗੈਰਾ ਪੀਏ, ਕੁਛ ਖਾਈਏ ਪੀਏ। ਨਾ ਬ੍ਰੇਕਫਾਸਟ ਹੁੰਦਾ ਟਾਈਮ ਸਿਰ, ਨਾ ਲੰਚ, ਨਾ ਡਿਨਰ। ਕੁਛ ਕੁ ਟਾਈਮ ਇੱਦਾਂ ਹੋਣਾ ਆ, ਫਿਰ ਸਭ ਵਧੀਆ ਹੋ ਜਾਣਾ ਆ। ਨਾਲੇ ਸਾਰੇ ਜਾਣੇ ਪੁੱਛਦੇ ਪਏ ਸੀ ਤੁਸੀਂ ਪ੍ਰੈਗਨੈਂਸੀ ਤੋਂ ਬਾਅਦ weight lose ਕਰ ਰਹੇ ਆ, ਹੋ ਰਿਹਾ ਤੁਹਾਡਾ, ਨਹੀਂ ਹੋ ਰਿਹਾ। ਇਹ ਤੁਹਾਨੂੰ ਮੈਂ ਹੁਣ ਕੱਲ੍ਹ ਵਾਲੇ ਵਲੌਗ 'ਚ ਦੱਸੂੰਗੀ, ਕਿਉਂਕਿ ਹੁਣ ਡੇਲੀ ਵਲੌਗ ਆਉਣੇ ਆ ਨਾ, ਤੇ ਹੁੰਦਾ ਪਿਆ ਕਿੰਨਾ ਮੈਂ ਘੱਟ ਕਰ ਲਿਆ ਆ, ਕਿੰਨਾ ਮੇਰਾ ਪਿਆ ਆ, ਮੈਂ ਕੀ ਖਾਂਦੀ ਪਈ ਨਹੀਂ, ਕੀ ਨਹੀਂ ਖਾਂਦੀ ਪਈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਸਾਰੇ ਜਣਿਆਂ ਦਾ ਇਹ ਉਹ ਕਮੈਂਟ ਆਉਂਦਾ ਸੀ ਬੇਬੀ ਬੇਬੀ ਬਿਲਕੁਲ ਠੀਕ ਆ ਹੁਣ। ਤੇ ਮੈਂ ਪੀਵਾਂ ਹੁਣ ਦੁੱਧ, ਮੰਮਾ ਨੇ ਦੁੱਧ ਬਣਾ ਕੇ ਰੱਖਿਆ ਆ ਕਾੜ ਕੇ, ਤੇ ਮੈਂ ਉਹ ਪੀਵਾਂ ਹੁਣ। ਬ੍ਰੇਕਫਾਸਟ ਕਰੀਏ ਦੁਪਹਿਰ ਦੇ ਦੋ ਵਜੇ।